ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ Australia ਬੁਲੇਟਿਨ ਲੈ ਕੇ। ਸਭ ਤੋਂ ਪਹਿਲਾਂ ਮਾਰਦੇ ਇੱਕ ਨਜ਼ਰ ਖਬਰਾਂ ਦੀਆਂ ਸੁਰਖੀਆਂ ਤੇ। ਆਸਟ੍ਰੇਲੀਆ 'ਚ ਪਾਕਿਸਤਾਨੀ ਕ੍ਰਿਕਟਰ ਦੀ ਮੌਤ, ਭਰੀ ਧੁੱਪ ਤੇ ਤੇਜ਼ ਗਰਮੀ ਵਿੱਚ ਖੇਡ ਰਿਹਾ ਸੀ ਕ੍ਰਿਕਟਰ। ਆਸਟ੍ਰੇਲੀਆ ਵਿੱਚ ਗੈਸ ਦੀ ਘਟੀ ਖਪਤ, ਸਪਲਾਈ ਦੀ ਸਥਿਤੀ ਵਿੱਚ ਹੋਇਆ ਸੁਧਾਰ। ਪ੍ਰਧਾਨ ਮੰਤਰੀ ਨੇ ਆਪਣੇ ਸਮਰਥਕਾਂ ਦਾ ਕੀਤਾ ਪ੍ਰਗਟਾਵਾ, ਫੈਡਰਲ ਲੇਬਰ ਅਗਲੇ ਹਫ਼ਤੇ ਕਾਨੂੰਨ ਕਰੇਗੀ ਪਾਸ। ਹੁਣ ਖਬਰਾਂ ਵਿਸਥਾਰ ਦੇ ਨਾਲ। ਆਸਟ੍ਰੇਲੀਆ ਦੇ ਐਡੀਲੇਡ ਵਿੱਚ ਇੱਕ ਕ੍ਰਿਕਟਰ ਮੈਚ ਦੌਰਾਨ ਗਰਮੀ ਅਤੇ ਨਮੀ ਕਾਰਨ ਇੱਕ ਕ੍ਰਿਕਟਰ ਦੀ ਮੌਤ ਹੋ ਗਈ ਹੈ। ਇਹ ਦੁਖਦਾਈ ਘਟਨਾ ਪਾਕਿਸਤਾਨੀ ਮੂਲ ਦੇ Australia ਕ੍ਰਿਕਟਰ ਜੁਨੈਦ ਜ਼ਫਰ ਖਾਨ ਦੇ ਨਾਲ ਘਟਨਾ ਵਾਪਰੀ ਹੈ। ਬਹੁਤ ਜ਼ਿਆਦਾ ਗਰਮੀ ਕਾਰਨ ਉਹ ਜ਼ਮੀਨ ਤੇ ਡਿੱਗ ਪਿਆ ਤੇ ਮਰ ਗਿਆ।
ਇਹ ਘਟਨਾ ਸ਼ਨੀਵਾਰ ਸ਼ਾਮ ਚਾਰ ਵਜੇ ਕੌਨਕੋਰਡੀਆ ਕਾਲਜ ਓਵਲ ਵਿਖੇ ਓਲਡ ਕੌਨਕੋਰਡੀਅਨਸ ਅਤੇ ਪ੍ਰਿੰਸ ਅਲਫਰੈਡ ਓਲਡ ਕਾਲਜੀਅਨਸ ਵਿਚਕਾਰ ਮੈਚ ਦੌਰਾਨ ਵਾਪਰੀ। ਪੈਰਾਮੈਡਿਕਸ ਵੱਲੋਂ ਤੁਰੰਤ ਡਾਕਟਰੀ ਸਹਾਇਤਾ ਪ੍ਰਦਾਨ ਕੀਤੇ ਜਾਣ ਦੇ ਬਾਵਜੂਦ ਜੁਨੈਦ ਖਾਨ ਨੂੰ ਨਹੀਂ ਬਚਾਇਆ ਜਾ ਸਕਿਆ। ਘਟਨਾ ਦੇ ਸਮੇਂ ਮੌਸਮ ਬਹੁਤ ਖਰਾਬ ਸੀ ਤੇ ਤਾਪਮਾਨ ਚਾਲੀ ਡਿਗਰੀ ਸੈਲਸੀਅਸ ਤੋਂ ਵੱਧ ਸੀ। ਐਡੀਲੇਡ ਟਰਫ ਕ੍ਰਿਕਟ ਐਸੋਸੀਏਸ਼ਨ ਦੇ ਨਿਯਮਾਂ ਅਨੁਸਾਰ ਮੈਚਾਂ ਨੂੰ ਬਿਆਲੀ ਡਿਗਰੀ ਸੈਲਸੀਅਸ ਤਾਪਮਾਨ ਤੇ ਛੱਡਣਾ ਜ਼ਰੂਰੀ ਹੈ। ਹਾਲਾਂਕਿ ਸੋਧੀਆਂ ਹੋਈਆਂ ਖੇਡਣ ਦੀਆਂ ਸਥਿਤੀਆਂ ਚਾਲੀ ਡਿਗਰੀ ਸੈਲਸੀਅਸ ਤੱਕ ਤਾਪਮਾਨ ਦੀ ਆਗਿਆ ਦਿੰਦੀਆਂ ਨੇ। ਸਥਾਨਕ ਮੀਡੀਆ ਦੇ ਅਨੁਸਾਰ ਜੁਨੈਦ ਰਮਜ਼ਾਨ ਦੌਰਾਨ ਵਰਤ ਰੱਖ ਰਿਹਾ ਸੀ ਤੇ ਅਜੇ ਵੀ ਮੈਚ ਖੇਡ ਰਿਹਾ ਸੀ, ਪਰ ਉਹ ਦਿਨ ਭਰ ਪਾਣੀ ਪੀਂਦਾ ਰਿਹਾ, ਜਿਵੇਂ ਕਿ ਮੁਸਲਮਾਨਾਂ ਨੂੰ ਬਿਮਾਰ ਹੋਣ ਤੇ ਅਜਿਹਾ ਕਰਨ ਦੀ ਛੋਟ ਹੈ। ਓਲਡ ਕੌਨਕੋਰਡੀਅਨਸ ਕ੍ਰਿਕਟ ਕਲੱਬ ਨੇ ਇਸ ਦੁਖਾਂਤ ਦੇ ਸੰਬੰਧ ਵਿੱਚ ਇੱਕ ਰਸਮੀ ਬਿਆਨ ਜਾਰੀ ਕੀਤਾ। ਅਸੀਂ ਓਲਡ ਕੌਨਕੋਰਡੀਅਨਸ ਕ੍ਰਿਕਟ ਕਲੱਬ ਦੇ ਇੱਕ ਮੈਂਬਰ ਦੇ ਦੇਹਾਂਤ ਤੋਂ ਬਹੁਤ ਦੁਖੀ ਹਾਂ। ਅੱਜ ਕੌਨਕੋਰਡੀਆ ਕਾਲਜ ਓਵਲ ਵਿੱਚ ਖੇਡਦੇ ਸਮੇਂ ਦੁਖਦਾਈ ਤੌਰ ਤੇ ਬਿਮਾਰ ਹੋ ਗਿਆ। ਪੈਰਾਮੈਡਿਕਸ ਦੀਆਂ ਪੂਰੀਆਂ ਕੋਸ਼ਿਸ਼ਾਂ ਦੇ ਬਾਵਜੂਦ ਅਸੀਂ ਉਸ ਨੂੰ ਬਚਾ ਨਹੀਂ ਸਕੇ। ਇਸ ਮੁਸ਼ਕਿਲ ਸਮੇਂ ਦੌਰਾਨ ਉਹਨਾਂ ਦੇ ਪਰਿਵਾਰ, ਦੋਸਤਾਂ ਅਤੇ ਟੀਮ ਸਾਥੀਆਂ ਪ੍ਰਤੀ ਸਾਡੀ ਡੂੰਘੀ ਸੰਵੇਦਨਾ। ਜੁਨੈਦ ਖਾਨ ਦੋ ਹਜ਼ਾਰ ਤੇਰਾਂ ਵਿੱਚ ਤਕਨੀਕੀ ਉਦਯੋਗ ਵਿੱਚ ਕਰੀਅਰ ਬਣਾਉਣ ਲਈ ਪਾਕਿਸਤਾਨ ਤੋਂ ਐਡੀਲੇਡ ਚਲਾ ਗਿਆ ਸੀ। ਉਸਦੇ ਦੋਸਤ ਅਤੇ ਕ੍ਰਿਕਟ ਟੀਮ ਦੇ ਸਾਥੀ ਹਸਨ ਅੰਜੁਮ ਨੇ ਉਸ ਨੂੰ ਪਿਆਰ ਨਾਲ ਯਾਦ ਕੀਤਾ। ਇਹ ਇੱਕ ਬਹੁਤ ਵੱਡਾ ਨੁਕਸਾਨ ਹੈ। ਉਸ ਨੂੰ ਅਜੇ ਵੀ ਜ਼ਿੰਦਗੀ ਵਿੱਚ ਬਹੁਤ ਕੁਝ ਪ੍ਰਾਪਤ ਕਰਨਾ ਬਾਕੀ ਸੀ। ਇੱਕ ਹੋਰ ਕਰੀਬੀ ਦੋਸਤ ਨਜ਼ਮ ਹਸਨ ਨੇ ਜੁਨੈਦ ਖਾਨ ਨੂੰ ਇੱਕ ਸ਼ਾਨਦਾਰ ਵਿਅਕਤੀ ਦੱਸਿਆ।
ਊਰਜਾ ਟਿੱਪਣੀਕਾਰਾਂ ਦੇ ਅਨੁਸਾਰ ਆਸਟ੍ਰੇਲੀਆ ਵਿੱਚ ਗੈਸ ਦੀ ਖਪਤ ਉਮੀਦ ਨਾਲੋਂ ਤੇਜ਼ੀ ਨਾਲ ਘਟ ਰਹੀ ਹੈ, ਜਿਸ ਨਾਲ ਅਗਲੇ ਕੁਝ ਸਾਲਾਂ ਵਿੱਚ ਮੌਸਮੀ ਕਮੀ ਦੇ ਜੋਖਮਾਂ ਤੋਂ ਬਚਣ ਵਿੱਚ ਮਦਦ ਮਿਲ ਰਹੀ ਹੈ।
ਏ ਐਮ ਓ ਨੇ ਕਿਹਾ ਹੈ ਕਿ ਗੈਸ ਸਪਲਾਈ ਲਈ ਲੰਬੇ ਸਮੇਂ ਦੇ ਜੋਖਮ ਗੰਭੀਰ ਬਣੇ ਹੋਏ ਨੇ, ਕਿਉਂਕਿ ਬਾਸ ਸਟੇਟ ਵਿਕਟੋਰੀਆ ਦੀ ਅਗਵਾਈ ਵਾਲੇ ਦੱਖਣੀ ਰਾਜਾਂ ਵਿੱਚ ਉਦਯੋਗ ਦੀ ਨੀਂਹ ਤੋਂ ਉਤਪਾਦਨ ਦੋ ਹਜ਼ਾਰ ਅਠਾਈ ਤੋਂ ਨਾਟਕੀ ਢੰਗ ਨਾਲ ਘਟੇਗਾ।
A E M O ਦੁਆਰਾ ਕੀਤੇ ਗਏ ਨਵੀਨਤਮ ਅਨੁਮਾਨ ਪਿਛਲੇ ਸਾਲ ਤੋਂ ਇੱਕ ਮਹੱਤਵਪੂਰਨ ਬਦਲਾਅ ਬਣੇ ਨੇ, ਜਦੋਂ ਕਿ ਏਜੰਸੀ ਨੇ ਚੇਤਾਵਨੀ ਦਿੱਤੀ ਸੀ ਕਿ ਪੀਕ ਡੇ ਕਮੀਆਂ ਇਸ ਸਰਦੀ ਵਿੱਚ ਬਾਜ਼ਾਰ ਨੂੰ ਪ੍ਰਭਾਵਿਤ ਕਰਨਾ ਸ਼ੁਰੂ ਕਰ ਸਕਦੀਆਂ ਨੇ। ਅੱਜ ਜਾਰੀ ਕੀਤੇ ਜਾਣ ਵਾਲੇ ਨਵੀਨਤਮ ਦ੍ਰਿਸ਼ਟੀਕੋਣ ਦੇ ਅਨੁਸਾਰ ਸਪਲਾਈ ਦੀ ਸਥਿਤੀ ਵਿੱਚ ਸੁਧਾਰ ਹੋਣ ਕਾਰਨ ਘਾਟ ਦਾ ਤੁਰੰਤ ਖਤਰਾ ਲੰਘ ਗਿਆ ਹੈ, ਗੈਸ ਦੀ ਮੰਗ ਘਟੀ ਹੈ। A E M O ਨੇ ਨੋਟ ਕੀਤਾ ਕਿ ਸੁਧਾਰ ਦਾ ਇੱਕ ਹਿੱਸਾ ਨਿਊ ਸਾਊਥ ਵੇਲਜ਼ ਸਰਕਾਰ ਦੇ ਵਿਸ਼ਾਲ ਈਰਿੰਗ ਕੋਲਾ ਆਧਾਰਿਤ ਪਾਵਰ ਪਲਾਂਟ ਦੀ ਉਮਰ ਵਧਾਉਣ ਦੇ ਫੈਸਲੇ ਤੋਂ ਆਇਆ ਹੈ। ਇਸ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਗੈਸ ਦੀ ਮੰਗ ਵਿੱਚ ਕਾਫੀ ਗਿਰਾਵਟ ਆਈ ਹੈ। ਸਰਦੀਆਂ ਦਾ ਹਲਕਾ ਤਾਪਮਾਨ, ਜਿਸ ਨੇ ਘਰਾਂ ਵਿੱਚ ਗਰਮ ਕਰਨ ਲਈ ਗੈਸ ਦੀ ਖਪਤ ਨੂੰ ਘਟਾ ਦਿੱਤਾ, ਇੱਕ ਸਪਸ਼ਟੀਕਰਨ ਸੀ। ਇਸ ਤੋਂ ਵੀ ਮਹੱਤਵਪੂਰਨ ਗੱਲ ਇਹ ਹੈ ਕਿ A E M O ਨੇ ਕਿਹਾ ਕਿ ਉੱਚੀਆਂ ਕੀਮਤਾਂ ਦਾ ਵੀ ਪ੍ਰਭਾਵ ਪੈ ਰਿਹਾ ਹੈ, ਜਿਸ ਨਾਲ ਨਾ ਸਿਰਫ ਰਿਹਾਇਸ਼ੀ ਗਾਹਕਾਂ ਸਗੋਂ ਵਪਾਰਕ ਅਤੇ ਉਦਯੋਗਿਕ ਉਪਭੋਗਤਾਵਾਂ ਦੀ ਵੀ ਮੰਗ ਘਟ ਰਹੀ ਹੈ। ਇਸੇ ਤਰ੍ਹਾਂ ਮਾਰਕੀਟ ਆਪਰੇਟਰ ਨੇ ਸੁਝਾਅ ਦਿੱਤਾ ਕਿ ਬਿਜਲੀਕਰਨ, ਊਰਜਾ ਦੀਆਂ ਜ਼ਰੂਰਤਾਂ ਲਈ ਗੈਸ ਤੋਂ ਬਿਜਲੀ ਵੱਲ ਬਦਲਣਾ, ਵੀ ਮੰਗ ਨੂੰ ਘਟਾਉਣਾ ਸ਼ੁਰੂ ਕਰ ਰਿਹਾ ਹੈ। ਵਪਾਰਕ, ਰਿਹਾਇਸ਼ੀ ਅਤੇ ਉਦਯੋਗਿਕ ਉਪਭੋਗਤਾਵਾਂ ਲਈ ਗੈਸ ਦੀ ਖਪਤ ਦੋ ਹਜ਼ਾਰ ਚੁਤਾਲੀ ਤੱਕ ਘਟਣ ਦੀ ਭਵਿੱਖਬਾਣੀ ਕੀਤੀ ਗਈ ਹੈ। A E M O ਨੇ ਆਪਣੇ ਦ੍ਰਿਸ਼ਟੀਕੋਣ ਵਿੱਚ ਨੋਟ ਕੀਤਾ ਕਿ ਹਾਲ ਹੀ ਦੇ ਸਾਲਾਂ ਵਿੱਚ ਉਦਯੋਗਿਕ ਖਪਤ ਵਿੱਚ ਗਿਰਾਵਟ ਆਈ ਹੈ। ਪਲਾਂਟਾਂ ਵਿੱਚ ਵਿਘਨ ਪੈਣ ਨਾਲ ਗੈਸ ਦੀ ਖਪਤ ਪ੍ਰਭਾਵਿਤ ਹੋਈ ਹੈ ਅਤੇ ਕਈ ਸਹੂਲਤਾਂ ਬੰਦ ਹੋ ਗਈਆਂ ਨੇ ਜਾਂ ਥੋੜ੍ਹੇ ਸਮੇਂ ਵਿੱਚ ਬੰਦ ਹੋਣ ਦੀ ਉਮੀਦ ਕਰ ਰਹੀਆਂ ਹਨ। ਰਿਹਾਇਸ਼ੀ ਅਤੇ ਛੋਟੇ ਵਪਾਰਕ ਖਪਤ ਵਿੱਚ ਵੀ ਥੋੜ੍ਹੇ ਸਮੇਂ ਵਿੱਚ ਥੋੜ੍ਹੀ ਜਿਹੀ ਗਿਰਾਵਟ ਆਉਣ ਦੀ ਭਵਿੱਖਬਾਣੀ ਕੀਤੀ ਗਈ ਹੈ, ਜਿਸ ਵਿੱਚ ਮੱਧਮ ਤੋਂ ਲੰਬੇ ਸਮੇਂ ਵਿੱਚ ਬਿਜਲੀਕਰਨ ਦੇ ਹੋਰ ਮਹੱਤਵਪੂਰਨ ਪੱਧਰ ਹੋਣਗੇ, ਜੋ ਕਿ ਸ਼ੁੱਧ ਜ਼ੀਰੋ ਨਿਕਾਸ ਟੀਚਿਆਂ ਵੱਲ ਤਬਦੀਲੀ ਦੇ ਅਨੁਸਾਰ ਹਨ। ਬਿਜਲੀਕਰਨ ਲਈ ਜ਼ੋਰ ਭੁਗਤਾਨ ਕਰਨਾ। ਨਵਿਆਉਣਯੋਗ ਊਰਜਾ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਸੋਧੇ ਹੋਏ ਅਨੁਮਾਨ ਇਸ ਗੱਲ ਦਾ ਸਬੂਤ ਹਨ ਕਿ ਬਿਜਲੀਕਰਨ ਵੱਲ ਵਧ ਰਿਹਾ ਕਦਮ ਕੰਮ ਕਰ ਰਿਹਾ ਹੈ। Institute for Energy Economics and Financial Analysis ਦੇ ਮੁੱਖ ਗੈਸ ਵਿਸ਼ਲੇਸ਼ਕ ਜੋਸ਼ੂਆ ਰੰਸੀਮੈਨ ਨੇ ਕਿਹਾ ਕਿ ਇਹ ਦਰਸਾਉਂਦਾ ਹੈ ਕਿ ਇਸ ਦਬਾਅ ਦਾ ਫਲ ਪੈ ਰਿਹਾ ਹੈ।
ਫੈਡਰਲ ਲੇਬਰ ਅਗਲੇ ਹਫ਼ਤੇ ਕਾਨੂੰਨ ਪਾਸ ਕਰੇਗੀ, ਜੋ ਕਿ ਖਤਰੇ ਵਿੱਚ ਪਈ ਰੇ ਤੇ ਸੈਲਮਾਨ ਖੇਤੀ ਦੇ ਅਸਰ ਨੂੰ ਲੈ ਕੇ ਕਾਨੂੰਨੀ ਲੜਾਈ ਨੂੰ ਪਟੜੀ ਤੋਂ ਉਤਾਰ ਸਕਦਾ ਹੈ।
ਤਸਮਾਨੀਆ ਦੇ ਪੱਛਮੀ ਤੱਟ ਤੇ ਸਥਿਤ ਮੈਕਵੇਰੀ ਹਾਰਬਰ ਵਿੱਚ ਐਕੁਆਕਲਚਰ ਕਾਰੋਬਾਰ ਦੀ ਕਿਸਮਤ ਨਵੰਬਰ ਦੋ ਹਜ਼ਾਰ ਤੇਈ ਦੇ ਸ਼ੱਕ ਦੇ ਘੇਰੇ ਵਿੱਚ ਰਹੀ ਹੈ, ਜਦੋਂ ਤਿੰਨ ਸੰਭਾਲ ਸਮੂਹਾਂ ਨੇ ਸੰਘੀ ਵਾਤਾਵਰਣ ਮੰਤਰੀ ਤਾਨੀਆ ਪਲੀਬਰਸੇਕ ਨੂੰ ਇਹ ਸਮੀਖਿਆ ਕਰਨ ਦੀ ਬੇਨਤੀ ਕੀਤੀ ਕਿ ਕੀ ਉਦਯੋਗ ਕੋਲ ਵਾਤਾਵਰਣ ਸੁਰੱਖਿਆ ਅਤੇ ਜੈਵ ਵਿਭਿੰਨਤਾ ਸੰਭਾਲ ਐਕਟ ਦੇ ਤਹਿਤ ਲੋੜੀਂਦੀਆਂ ਪ੍ਰਵਾਨਗੀਆਂ ਸਨ। ਪਿਛਲੇ ਮਹੀਨੇ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਨੇ ਸੈਲਮਨ ਉਦਯੋਗ ਨੂੰ ਪੱਤਰ ਲਿਖ ਕੇ ਪੁਸ਼ਟੀ ਕੀਤੀ ਕਿ ਉਹਨਾਂ ਦੀ ਸਰਕਾਰ ਬੰਦਰਗਾਹ ਵਿੱਚ ਟਿਕਾਊ ਸੈਲਮਨ ਖੇਤੀ ਜਾਰੀ ਰੱਖਣ ਲਈ ਢੁਕਵੇਂ ਵਾਤਾਵਰਣ ਕਾਨੂੰਨਾਂ ਨੂੰ ਯਕੀਨੀ ਬਣਾਉਣ ਵਾਲਾ ਕਾਨੂੰਨ ਪੇਸ਼ ਕਰੇਗੀ। ਇਹ ਅਗਲੇ ਸੰਸਦੀ ਕਾਰਜਕਾਲ ਲਈ ਇੱਕ ਵਾਅਦਾ ਜਾਪਦਾ ਸੀ, ਪਰ ਅਲਬਾਨੀਜ਼ ਵੱਲੋਂ ਆਪਣੀ ਪਸੰਦੀਦਾ ਬਾਰਾਂ ਅਪ੍ਰੈਲ ਦੀ ਚੋਣ ਮਿਤੀ ਵਿੱਚ ਦੇਰੀ ਕਰਨ ਦੇ ਨਾਲ ਹੁਣ ਅਗਲੇ ਹਫ਼ਤੇ ਇਸ ਕਾਨੂੰਨ ਨੂੰ ਪੇਸ਼ ਕੀਤਾ ਜਾਵੇਗਾ।
ਪ੍ਰਧਾਨ ਮੰਤਰੀ ਦੇ ਬੁਲਾਰੇ ਨੇ ਕਿਹਾ ਕਿ ਸਰਕਾਰ ਆਉਣ ਵਾਲੇ ਹਫ਼ਤੇ ਵਿੱਚ ਨੌਕਰੀਆਂ ਅਤੇ ਸਥਾਨਕ ਉਦਯੋਗਾਂ ਨੂੰ ਸੁਰੱਖਿਅਤ ਕਰਨ ਲਈ ਨੁਕਸਾਨਦਾਰ ਈ ਪੀ ਬੀ ਸੀ ਐਕਟ ਵਿੱਚ ਸੋਧ ਕਰੇਗੀ। ਹੇਠਲੇ ਸਦਨ ਵਿੱਚ ਲੇਬਰ ਪਾਰਟੀ ਕੋਲ ਗਿਣਤੀ ਹੈ, ਪਰ ਸੈਨੇਟ ਵਿੱਚ ਗੱਠਜੋੜ ਦੇ ਸਮਰਥਨ ਦੀ ਲੋੜ ਪਵੇਗੀ, ਜਿਸ ਦਾ ਗ੍ਰੀਨੀਜ਼ ਸਖਤ ਵਿਰੋਧ ਕਰ ਰਿਹਾ ਹੈ। ਵਿਰੋਧੀ ਧਿਰ ਦੇ ਨੇਤਾ ਪੀਟਰ ਡਟਨ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਸਾਲਮਨ ਦੀ ਖੇਤੀ ਨੂੰ ਨਹੀਂ ਰੋਕਣਗੇ ਅਤੇ ਉਹ ਇਸ ਉਦਯੋਗ ਨੂੰ ਵਧਦਾ ਦੇਖਣਾ ਚਾਹੁੰਦੇ ਨੇ। ਦੋ ਹਜ਼ਾਰ ਤੇਈ ਵਿੱਚ Institute of Marine and Antarctic Studies ਦੀ ਇੱਕ ਰਿਪੋਰਟ ਵਿੱਚ ਕਿਹਾ ਗਿਆ ਸੀ ਕਿ ਦੋ ਹਜ਼ਾਰ ਚੌਦਾਂ ਅਤੇ ਦੋ ਹਜ਼ਾਰ ਇੱਕੀ ਦੇ ਵਿਚਕਾਰ ਇਸ ਦੀ ਆਬਾਦੀ ਵਿੱਚ ਸੰਤਾਲੀ ਪ੍ਰਤੀਸ਼ਤ ਦੀ ਗਿਰਾਵਟ ਆਈ ਹੈ, ਜਿਸ ਨਾਲ ਚੇਤਾਵਨੀ ਦਿੱਤੀ ਗਈ ਸੀ ਕਿ ਇੱਕ ਮਹੱਤਵਪੂਰਨ ਮੌਸਮੀ ਘਟਨਾ ਇਸ ਪ੍ਰਜਾਤੀ ਨੂੰ ਵਿਨਾਸ਼ ਦੇ ਕੰਢੇ ਤੇ ਧੱਕਣ ਲਈ ਕਾਫੀ ਹੋਵੇਗੀ। ਵਿਗਿਆਨੀਆਂ ਨੇ ਘਟਦੀ ਗਿਣਤੀ ਨੂੰ ਘੁਲਣਸ਼ੀਲ ਆਕਸੀਜਨ ਦੇ ਪੱਧਰ ਤੇ ਨਿਰਭਰ ਕੀਤਾ ਹੈ, ਜਿਸ ਵਿੱਚ ਉਦਯੋਗਿਕ ਸੈਲਮਨ ਖੇਤੀ ਨੂੰ ਇੱਕ ਵੱਡਾ ਯੋਗਦਾਨ ਮੰਨਿਆ ਜਾਂਦਾ ਹੈ। ਤਸਮਾਨੀਆ ਦੀ ਵਾਤਾਵਰਣ ਸੁਰੱਖਿਆ ਅਥਾਰਟੀ ਦੇ ਅਨੁਸਾਰ ਪਚਵੰਜਾ ਸੌ ਟਨ ਤੋਂ ਵੱਧ ਮੱਛੀਆਂ ਦੀ ਮੌਤ ਹੋਣ ਤੋਂ ਬਾਅਦ ਡੀ ਐਂਟਰੇਕਾਸਟਰੋ ਚੈਨਲ ਖੇਤਰ ਦੇ ਹੇਠਲੇ ਸਮੁੰਦਰੀ ਕੰਢਿਆਂ ਦੇ ਚਰਬੀਦਾਰ ਮੱਛੀਆਂ ਦੇ ਕੋਲੇ ਧੋਤੇ ਜਾਣ ਤੋਂ ਬਾਅਦ ਹਾਲ ਹੀ ਦੇ ਹਫ਼ਤਿਆਂ ਵਿੱਚ ਉਦਯੋਗ ਨੂੰ ਵੱਧਦੀ ਜਾਂਚ ਦਾ ਸਾਹਮਣਾ ਕਰਨਾ ਪਿਆ ਹੈ।
ਅੱਜ ਦੇ Australia ਬੁਲੇਟਿਨ ਦੇ ਵਿੱਚ ਇੰਨਾ ਹੀ। austrailia news ਬੁਲੇਟਿਨ ਲੈ ਕੇ ਕੱਲ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।